ਸਾਡੇ ਇੱਥੇ ਜੀ ਜਿਹੜਾ ਹੈਗਾ 19 ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਫੇਜ਼ 1 ਥਾਣੇ ਦੇ ਵਿੱਚ। ਇਹ ਮੁਕੱਦਮਾ ਦਰਜ ਹੋਇਆ ਸੀਗਾ 12 ਫਰਵਰੀ ਨੂੰ ਇਸੇ ਸਾਲ। ਤਾਂ ਇਹਦੇ ਵਿੱਚ ਜਿਹੜਾ ਹੈਗਾ ਇੱਕ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਚੋਰੀ ਦੀ ਦਰਖਾਸਤ ਸੀਗੀ, ਜਿਹਤੇ FIR lodge ਹੋਈ ਸੀਗੀ। ਉਹਦੀ ਜਦੋਂ ਡੂੰਘਾਈ ਨਾਲ ਪੜਤਾਲ ਅਸੀਂ SSP ਸਾਹਿਬ ਤੇ SP city ਸਾਹਿਬ ਦੇ ਨਿਰਦੇਸ਼ਾਂ ਹੇਠ ਕਰ ਰਹੇ ਸੀਗੇ, ਤਾਂ SHO ਜਿਹੜੇ ਹੈਗੇ ਨੇ ਆਪਣੇ ਫੇਜ਼ 1 ਸੁਖਵੀਰ ਜੀ ਤੇ ਆਪਣੇ ਇੰਡਸਟਰੀਅਲ ਏਰੀਆ ਚੌਂਕੀ ਇੰਚਾਰਜ ਅਭਿਸ਼ੇਕ ਜੀ, ਤੇ ਇਹਨਾਂ ਦੀਆਂ ਡਿਊਟੀਆਂ ਲਗਾ ਕੇ ਅਸੀਂ ਟੀਮ ਜਿਹੜੀ ਹੈਗੀ ਆ ਪ੍ਰੋਪਰ SHO ਸਾਹਿਬ ਦੀ ਸੁਪਰਵਿਜ਼ਨ ਦੇ ਵਿੱਚ ਇਹ ਕੰਮ ਕਰਵਾ ਰਹੇ ਸੀਗੇ ਇਹਨਾਂ ਨੂੰ ਫੜਨ ਦਾ। ਤਾਂ ਉਹਦੇ 'ਤੇ ਕਾਰਵਾਈ ਕਰਦਿਆਂ ਸਾਨੂੰ ਮੋਟਰਸਾਈਕਲ ਰਿਕਵਰ ਹੋ ਗਿਆ। ਉਹ ਰਿਕਵਰ ਹੋ ਕੇ ਜਿਹੜਾ ਦੋਸ਼ੀ ਸਾਨੂੰ ਹੈਗਾ ਇਨੀਸ਼ੀਅਲੀ ਲਵਪ੍ਰੀਤ ਲੱਭਾ, ਜੋ ਘੜੂਆਂ ਸਾਈਡ ਦਾ ਰਹਿਣ ਵਾਲਾ ਹੈ, ਇਹ ਅਸੀਂ ਫੜਿਆ। ਉਹ ਤੋਂ ਸਾਰੀ ਪੁੱਛਗਿੱਛ ਜਿਹੜੀ ਚੱਲੀ, ਉਹਦੇ ਵਿੱਚ ਅੱਗੇ ਚਾਰ ਦੋਸ਼ੀ ਹੋਰ ਕਲੀਅਰ ਹੋਏ ਸਾਨੂੰ, ਉਹ ਅਸੀਂ ਇਹਦੇ ਵਿੱਚ ਅਰੈਸਟ ਕੀਤੇ। ਇੱਕ ਇਹਦੇ ਵਿੱਚ ਸੀਗਾ ਰਜਿੰਦਰ ਉਰਫ ਰੌਕੀ, ਜੋ ਮੋਗੇ ਦਾ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਸੁਰਿੰਦਰ ਉਰਫ ਸੰਮੀ, ਜੋ ਫਤਿਹਗੜ੍ਹ ਸਾਹਿਬ ਤੋਂ ਹੈਗਾ, ਸਰਹੰਦ ਦਾ ਰਹਿਣ ਵਾਲਾ ਹੈ। ਇੱਕ ਅਨੁਜ ਉਰਫ ਲਾਲਾ ਹੈ, ਜਿਹੜਾ ਇਹਦੇ ਨਾਲ ਹੀ ਸੰਮੀ ਦੇ ਨਾਲ ਹੀ ਜੋ ਸਰਹੰਦ ਤੋਂ ਹੈ, ਉਹਦੇ ਨਾਲ ਰਹਿੰਦਾ ਸੀਗਾ, ਬਟ ਹੈ ਇਸਮਾਇਲਾਬਾਦ ਹਰਿਆਣਾ ਤੋਂ। ਤੇ ਇੱਕ ਜਸ਼ਨ ਹੈ ਜੋ ਰਾਜਦੀਪ ਉਰਫ ਜਸ਼ਨ, ਇਹ ਜਿਹੜਾ ਡੀਲਰ ਦਾ ਕੰਮ ਕਰਦਾ ਸੀਗਾ ਇਹਦੇ ਤਹਿਤ, ਉਹ ਮੋਗੇ ਤੋਂ ਬਿਲੋਂਗ ਕਰਦਾ।
ਸਰ, ਟੋਟਲ ਕਿੰਨੇ ਕੁ ਬਾਈਕ ਰਿਕਵਰ ਹੋ ਗਏ ਆ?
ਇਹਦੇ ਵਿੱਚ ਜੀ ਸਾਨੂੰ ਹੁਣ ਤੱਕ 8 ਜਿਹੜੇ ਹੈਗੇ ਨੇ ਮੋਟਰਸਾਈਕਲ, ਇੱਕ ਸਕੂਟੀ ਤੇ 2 ਆਲਟੋ ਕਾਰ ਨੇ ਜਿਹੜੀਆਂ ਉਹ ਰਿਕਵਰ ਹੋਈਆਂ ਨੇ। ਟੋਟਲ 11 ਵਹੀਕਲ ਨੇ ਜਿਹੜੇ ਅਸੀਂ ਉਹ ਹੁਣ ਤੱਕ ਰਿਕਵਰ ਹੋ ਚੁੱਕੇ ਨੇ ਜੀ।
ਸਰ, ਡਿਸਮੈਂਟਲ ਵੀ ਕਰਦੇ ਸੀਗੇ ਕਿ ਅੱਗੇ ਵੇਚਦੇ ਸੀਗੇ, ਕਿਸ ਤਰ੍ਹਾਂ ਦਾ ਮਾਡਲ?
ਹਜੇ ਤੱਕ ਜਿਹੜੀ ਸਾਡੇ ਤੱਕ ਗੱਲ ਕਲੀਅਰ ਆਈ ਹੈ ਵੀ ਇਹ ਅੱਗੇ ਜਿਹੜਾ ਹੈਗਾ ਉਹ ਜਿਹੜੇ ਹੈਗੇ ਨੇ ਮੋਟਰਸਾਈਕਲ ਅੱਗੇ ਦੀ ਅੱਗੇ ਸੇਲ ਕਰ ਰਹੇ ਸੀਗੇ। ਡਿਸਮੈਂਟਲ ਵਾਲਾ ਜਿਹੜਾ ਹੈਗਾ ਉਹ ਹਜੇ ਜਿਹੜਾ ਹੈਗਾ ਤਫਤੀਸ਼ ਦਾ ਵਿਸ਼ਾ, ਉਹ ਹਜੇ ਕਲੀਅਰ ਨਹੀਂ ਹੋਇਆ। ਉਹ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਪੁੱਛਗਿੱਛ ਕਰ ਰਹੇ ਹਾਂ।
ਟੋਟਲ ਕਿੰਨੇ ਦੋਸ਼ੀ?
ਟੋਟਲ ਜਿਹੜੇ ਹੁਣ ਤੱਕ ਸਾਡੇ ਕੋਲੇ 5 ਦੋਸ਼ੀ ਆਏ ਨੇ ਜੀ। ਲਵਪ੍ਰੀਤ ਉਰਫ ਲੱਭਾ, ਉਸ ਤੋਂ ਬਿਨਾਂ ਰੌਕੀ ਹੈ, ਇੱਕ ਜਿਹੜਾ ਹੈਗਾ ਸ਼ੰਮੀ ਹੈ, ਇੱਕ ਅਨੁਜ ਉਰਫ ਲਾਲਾ ਹੈ ਤੇ ਇੱਕ ਜਿਹੜਾ ਜਸ਼ਨ। ਇਹ 5 ਦੋਸ਼ੀ ਨੇ।
ਸਰ, ਕੋਈ ਨਸ਼ੇ ਨੁਸ਼ੇ ਦੇ ਵੀ ਆਦੀ ਜਾਂ ਬੇਰੁਜ਼ਗਾਰ, ਕਿੰਨੇ ਕੁ ਪੜ੍ਹੇ ਲਿਖੇ ਆ?
ਜਿਹੜੀ ਹੈਗੀ ਹੈ ਉਹ ਸਾਰਾ ਹਜੇ ਅਸੀਂ ਤਫਤੀਸ਼ ਦਾ ਵਿਸ਼ਾ ਹੈ ਜੀ, ਉਹ ਸਾਰਾ ਚੈੱਕ ਕਰ ਰਹੇ ਹਾਂ ਅਸੀਂ। ਜ਼ਿਆਦਾਤਰ ਜਿਹੜੇ ਇਹ ਹੈਗੇ ਨੇ ਇਹ ਮੁੰਡੇ ਬਸ ਜਿਹੜਾ ਹੈਗਾ ਦਿਹਾੜੀ ਦੱਪੇ ਵਾਲੇ ਜਾਂ ਫਿਰ ਇਸੇ ਹਿਸਾਬ ਦਾ ਕੰਮ ਕਰਦੇ ਨੇ, ਕੋਈ ਪ੍ਰੋਪਰ ਕੋਈ EMPLOYMENT ਜਿਹੜੀ ਹੈਗੀ ਹੈ ਉਸ ਪੁਆਇੰਟ ਤੋਂ ਨਹੀਂ ਹੈਗਾ, ਕਿਉਂਕਿ ਇਹ ਇੰਨਾ ਮਾੜੇ ਕੰਮਾਂ 'ਚ ਹੀ ਪਏ ਹੋਏ ਨੇ।
ਡਾਕਟਰ ਸਾਹਿਬ, ਕੋਈ ਇਨਕੁਆਇਰੀ ਕੀਤੀ ਹੈ ਜਾਂ ਕਰੋਗੇ ਕਿ ਇਹਨਾਂ ਦੇ ਉੱਪਰ ਕੋਈ ਪਹਿਲਾ ਮਾਮਲਾ ਦਰਜ ਸੀਗਾ ਕੋਈ ਜਾਂ ਫਸਟ?
ਉਹ ਸਾਰਾ ਅਸੀਂ ਰਿਕਾਰਡ ਕਢਾ ਰਹੇ ਹਾਂ ਜੀ। ਇਹਨਾਂ 'ਚੋਂ ਕੁਝ ਬੰਦਿਆਂ ਦੇ ਉੱਤੇ ਜਿਹੜੇ ਹੈਗੇ ਨੇ ਪਹਿਲਾਂ ਵੀ FIR ਦਰਜ ਨੇ ਜੀ। ਉਹ ਸਾਰਾ ਰਿਕਾਰਡ ਜਿਹੜਾ ਹੈਗਾ ਅਸੀਂ ਦੌਰਾਨ ਤਫਤੀਸ਼ ਲਿਆ ਰਹੇ ਹਾਂ।
ਸਰ, ਕਿਹੜੇ ਕਿਹੜੇ ਏਰੀਆ ਦੇ ਵਿੱਚ ਕਰਦੇ ਸੀ ਵਾਰਦਾਤਾਂ ਇਹ?
ਇਹ ਜਿਹੜਾ ਜ਼ਿਆਦਾਤਰ ਆਪਣਾ ਟਰਾਈ ਸਿਟੀ ਨੂੰ ਇਹਨਾਂ ਨੇ ਲੱਭਿਆ ਹੋਇਆ ਸੀਗਾ ਜੀ। ਮੋਡਸ ਆਪਰੈਂਡੀ ਜਿਹੜਾ ਇਹਨਾਂ ਦਾ ਚੱਲਦਾ ਸੀਗਾ ਉਹ ਮੇਨ ਚੱਲਦਾ ਸੀ, ਮੈਂ ਕਹਾਣੀ ਸਮਝਾ ਦੇਣਾ ਤੁਹਾਨੂੰ ਕਿਸ ਤਰੀਕੇ ਨਾਲ ਚੱਲਦੀ ਸੀ। ਇਹ ਮੋਗੇ ਤੋਂ ਜਿਹੜਾ ਜਸ਼ਨ ਤੇ ਰੌਕੀ ਬਿਲੋਂਗ ਕਰਦੇ ਨੇ, ਇਹਨਾਂ ਦੁਆਰਾ ਇਹ ਸਿਸਟਮ ਚਲਾਇਆ ਜਾਂਦਾ ਸੀਗਾ। ਇਹ ਕਰਦੇ ਕੀ ਸੀਗੇ ਕਿ ਉੱਥੇ ਜਿਹੜੇ ਆਪਣੇ ਰਹਿਣ ਵਾਲੇ ਸੀਗੇ ਉਰੇ, ਇਹਨਾਂ ਨੇ ਆਪਦੇ ਅੱਗੇ ਜਿਹੜੇ ਇਹਨਾਂ ਦੇ ਅਕੰਪਲਿਸ ਸੀਗੇ, ਜਿਸ ਤਰ੍ਹਾਂ ਲੱਭਾ ਹੋ ਗਿਆ, ਉਸ ਤੋਂ ਬਾਅਦ ਸੰਮੀ ਹੋ ਗਿਆ, ਅਨੁਜ ਉਰਫ ਲਾਲਾ ਹੋ ਗਿਆ, ਇਹ ਉਰੋਂ ਲੋਕਲ ਜਿਹੜਾ ਜਿਸ ਤਰ੍ਹਾਂ ਆਪਣਾ ਮੋਹਾਲੀ ਏਰੀਆ ਹੋ ਗਿਆ, ਟਰਾਈ ਸਿਟੀ ਹੋ ਗਿਆ ਜਾਂ ਨਾਲ ਲੱਗਦੇ ਹੋਰ ਜਿਹੜੇ ਹੈਗੇ ਨੇ, ਚਾਹੇ ਚੰਡੀਗੜ੍ਹ ਵੀ ਹੈ ਤਾਂ ਪੰਚਕੂਲੇ ਤੱਕ ਵੀ, ਈਵਨ ਸਰਹੰਦ ਤੱਕ ਜੋ ਸਾਨੂੰ ਆਇਆ, ਬਾਕੀ ਹਜੇ ਜਿਵੇਂ ਰਿਕਵਰੀਆਂ ਹੋਣਗੀਆਂ ਉਵੇਂ ਕਲੀਅਰ ਹੋਊਗਾ ਸਾਨੂੰ। ਤਾਂ ਉੱਥੋਂ ਦੀ ਇਹ ਮੋਟਰਸਾਈਕਲ ਪਿਕ ਕਰਦੇ ਸੀਗੇ, ਇਹਨਾਂ ਨੂੰ ਡਿਲੀਵਰ ਕਰਦੇ ਸੀਗੇ ਇਹਨਾਂ ਕੋਲ ਜਾ ਕੇ ਮੋਗੇ ਵਾਲਿਆਂ ਕੋਲ, ਤਾਂ ਮਤਲਬ ਤਾਂ ਜੋ ਏਰੀਏ ਤੋਂ ਦੂਰ ਜਿਹੜਾ ਹੈਗਾ ਵਹੀਕਲ ਚਲਾ ਜਾਵੇ ਤੇ ਛੇਤੀ ਛੇਤੀ ਕਿਸੇ ਦੀ ਗ੍ਰਿਫਤ 'ਚ ਨਾ ਆਵੇ।
ਕੋਈ ਆਰਸੀ ਵਗੈਰਾ ਵੀ ਜਾਲੀ ਜੁਲੀ ਬਣਾ ਲੈਂਦੇ ਸੀ, ਕੋਈ ਇੱਦਾਂ ਦਾ ਪਤਾ?
ਉਹ ਸਾਰਾ ਅਸੀਂ ਜਿਹੜਾ ਹੈਗਾ ਤਫਤੀਸ਼ ਕਲੀਅਰ ਕਰ ਰਹੇ ਹਾਂ ਜੀ। ਹਜੇ ਤੱਕ ਜਿਹੜਾ ਹੈਗਾ ਸਾਨੂੰ ਕੁਝ ਰਿਕਵਰ ਨਹੀਂ ਹੋਇਆ ਹੈਗਾ। ਅਸੀਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਜਦੋਂ ਅੱਗੇ ਵੇਚਦੇ ਸੀਗੇ, ਕੁਛ ਇਹ ਗੱਲਾਂ ਆ ਰਹੀਆਂ ਨੇ ਕਿ ਇਹ ਐਫੀਡੇਵਿਟ 'ਤੇ ਵੇਚ ਦਿੰਦੇ ਸੀਗੇ। ਜੋ ਐਫੀਡੇਵਿਟ 'ਤੇ ਵੇਚ ਰਹੇ ਸੀਗੇ ਤਾਂ ਉਹ ਸਾਰੇ ਜੀ ਅਸੀਂ ਹਜੇ ਆਪਣਾ ਡਾਕੂਮੈਂਟਰੀ ਪ੍ਰੂਫ ਲੈਣੇ ਨੇ। ਉਹ we will get to know ਕਿ ਇਹਦੇ ਵਿੱਚ ਕੋਈ ਹੋਰ ਵੀ ਮਿਲਿਆ ਹੋਇਆ, ਕਿਤੋਂ ਜਾਲੀ ਸਰਟੀਫਿਕੇਟ ਤਿਆਰ ਕਰਾਏ ਜਾ ਰਹੇ ਨੇ ਜਾਂ ਫਿਰ ਇਹ ਸਿਰਫ ਜਿਹੜਾ ਹੈਗਾ ਆਪਣਾ ਸਸਤੇ ਦੇ ਵਿੱਚ ਜਿਹੜਾ ਹੈਗਾ ਨਾਰਮਲ ਜਿਹੜਾ ਹੈਗਾ ਮੋਟਰਸਾਈਕਲ ਕੱਢ ਦਿੰਦੇ ਸੀਗੇ।
ਹੋਰ ਵੀ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ?
ਹੈਗੀ ਹੈ ਜੀ, ਬਿਲਕੁਲ ਹੈ। ਇਹਦੇ ਵਿੱਚ ਹੁਣ ਜਿਸ ਤਰ੍ਹਾਂ ਅੱਗੇ ਇਹਨਾਂ ਦੀ ਤਫਤੀਸ਼ ਚੋਂ ਅੱਗੇ ਨਿਕਲ ਕੇ ਆਉਂਦਾ ਹੈ ਤਾਂ ਪਤਾ ਲੱਗੇਗਾ ਕਿ ਕੋਈ ਹੋਰ ਕੌਣ-ਕੌਣ ਇਹਦੇ ਵਿੱਚ ਕੋਈ ਡਾਕੂਮੈਂਟੇਸ਼ਨ 'ਚ ਇਨਵੋਲਵ ਹੈਗਾ ਜਾਂ ਫਿਰ ਇਹਨਾਂ ਦੇ ਨਾਲ ਕੁਝ ਹੋਰ ਵੀ ਇਹੋ ਜਿਹੇ ਬੰਦੇ ਹੈਗੇ ਨੇ ਜਿਹੜੇ ਮੋਟਰਸਾਈਕਲ ਪਿਕ ਕਰਦੇ ਨੇ, ਜਾਂ ਜਿਵੇਂ ਤੁਸੀਂ ਕਿਹਾ ਕਿ ਕੋਈ ਡਿਸਮੈਂਟਲ ਹੋ ਕੇ ਕਿਤੇ ਅੱਗੇ ਤਾਂ ਨਹੀਂ ਸਮਾਨ ਵਿਕ ਜਾਂਦਾ ਹੈਗਾ, ਉਹ ਵੀ ਜਿਹੜਾ ਹੈਗਾ ਇਹ ਸਾਰੇ ਤਫਤੀਸ਼ ਦਾ ਵਿਸ਼ਾ ਨੇ।
ਹੁਣ ਕੋਰਟ 'ਚ ਪੇਸ਼ ਕੀਤਾ, ਰਿਮਾਂਡ ਕਿੰਨੇ ਦਿਨ ਦਾ ਮਿਲਿਆ ਸੀ?
ਇਹਨਾਂ ਦਾ ਰਿਮਾਂਡ ਅਸੀਂ ਪਹਿਲਾਂ ਲੈ ਚੁੱਕੇ ਹਾਂ ਜੀ। ਇਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਦੋ ਦੋਸ਼ੀ ਅੱਜ ਜੇਲ੍ਹ ਜਾ ਰਹੇ ਨੇ ਤੇ ਦੋ ਜਿਹੜੇ ਹੋਰ ਹੈਗੇ ਨੇ ਉਹਨਾਂ ਦਾ ਹਜੇ ਅਸੀਂ ਜਿਹੜਾ ਹੈਗਾ ਰਿਮਾਂਡ ਸਾਨੂੰ ਅੱਗੇ ਮਿਲਿਆ ਜੀ।